ਕਹਿੰਦੇ ਜਦੋਂ ਇਹ ਸਾਰੇ ਇਕੱਠੇ ਹੋ ਕੇ ਸਤਿਗੁਰਾਂ ਦੇ ਕੋਲ ਜਾਂਦੇ ਹਨ ਤੇ ਜਦੋਂ ਮਹਾਰਾਜ ਕੋਲ ਜਾ ਕਰਕੇ ਬੈਠੇ ਐ, ਕਹਿੰਦੇ ਫਿਰ ਉਸ ਵੇਲੇ ਮਨ ਵਿੱਚ ਲੋਭ ਧਾਰਨ ਕਰਕੇ, ਵੈਸੇ ਮਹਾਰਾਜ ਦੀ ਬਾਣੀ ਦਾ ਬਚਨ ਹੈ, ਲੋਭੀ ਕਾ ਵਿਸਾਹ ਨਾ ਕੀਜੈ। ਮਹਾਰਾਜ ਕਹਿੰਦੇ ਲੋਭੀ ਬੰਦੇ ਦਾ ਕਦੇ ਇਤਬਾਰ ਨਾ ਕਰਿਓ, ਪਤਾ ਨਹੀਂ ਲੋਭੀ ਨੇ ਤੁਹਾਨੂੰ ਲੋਭ ਦੇ ਕਰਕੇ ਕਿਹੜੇ ਖੂਹ ਦੇ ਵਿੱਚ ਧੱਕ ਦੇਣਾ, ਕਿਉਂਕਿ ਉਹਨੇ ਆਪਣਾ ਫਾਇਦਾ ਵੇਖਣਾ, ਉਹਨੇ ਤੁਹਾਡੇ ਵੱਲ ਨਹੀਂ ਵੇਖਣਾ, ਉਹਨੇ ਆਪਣੇ ਲੋਭ ਦੀ ਪੂਰਤੀ ਕਰਨੀ ਹੈ, ਭਾਵੇਂ ਤੁਹਾਡੀ ਬਲੀ ਕਿਉਂ ਨਾ ਦੇਣੀ ਪੈ ਜੇ। ਇੱਦਾਂ ਨਾ ਕੋਈ ਬੰਦਾ ਕਹਿੰਦਾ ਮੇਰਾ ਥੋੜ੍ਹਾ ਜਿਹਾ ਲਾਭ ਹੋ ਜੇ, ਭਾਵੇਂ ਦੂਜੇ ਦਾ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਕਿਉਂਕਿ ਲੋਭੀ ਬੰਦੇ ਦਾ ਸੁਭਾਅ ਦੀ ਫਿਤਰਤ ਇੱਦਾਂ ਦੀ ਹੈ। ਇਸ ਕਰਕੇ ਕਹਿੰਦੇ ਮਨ ਵਿੱਚ ਲੋਭ ਧਾਰਨ ਕਰਕੇ ਕਹਿਣ ਲੱਗੇ,
ਹਮਰੇ ਨਗਰ ਬਾਸ ਜੇ ਦੀਜੈ।
ਆਖਿਆ ਸਾਡੇ ਨਗਰ ਦੇ ਵਿੱਚ ਜੇ ਤੁਸਾਂ ਨੇ ਰਹਿਣਾ ਹੈ
ਕੁਝ ਸਿਰਦਾਰੀ ਕੋ ਹਮ ਦੀਜੈ।
ਤਾਂ ਇਸ ਕਰਕੇ ਕੁਝ ਸਰਦਾਰੀ ਹਮ ਕੋ ਦੀਜੈ ਦਰਤੈ ਸਾਨੂੰ ਦੇਣਾ ਕਰੋ।
ਅਪਰ ਸਰਬ ਹੀ ਮਾਨਹਿ ਆਨ।
ਇਸ ਕਰਕੇ ਇਹ ਗੱਲ ਕਹਿੰਦੇ ਹਨ।
ਜਥਾ ਜੋਗ ਦੇਵੈ ਘਰ ਆਨ।
ਇਹ ਕਹਿੰਦੇ ਐ ਵੀ ਜੇ ਇਸ ਨਗਰ ਦੇ ਵਿੱਚ ਰਹਿਣਾ ਹੈ ਤਾਂ ਸਾਨੂੰ ਕੁਝ ਭੇਟਾ ਜਿਹੜੀ ਹੈ ਦੇਣੀ ਪਵੇਗੀ।
ਬਹੁ ਸੰਮਤ ਬੀਤੇ ਦੁਖ ਰਹੋ।
ਕਹਿੰਦੇ ਉਸ ਵੇਲੇ ਬਹੁਤ ਸੰਮਤ ਦਾ ਅਰਥ ਹੁੰਦਾ ਬਹੁਤ ਸਾਲ ਬੀਤ ਗਏ।
ਅਨਕ ਉਪਾਇਨ ਜਗ ਤੇ ਲਹੋ।
ਕਹਿੰਦੇ ਫਿਰ ਅਨੇਕਾਂ ਉਪਾਅ ਜਿਹੜੇ ਹੈ ਹੋ ਸਕਦੇ ਹਨ।
ਪੂਰਬ ਅਲਪ ਹੁਤੀ ਗੁਜਰਾਨ।
ਕਹਿੰਦੇ ਪੂਰਬਲੇ ਸਮੇਂ ਦੇ ਵਿੱਚ ਤੇ ਇੰਨੀ ਥੋੜ੍ਹੀ ਮਾਇਆ ਸੀ ਜਿਹਦੇ ਨਾਲ ਸਿਰਫ ਗੁਜ਼ਰਾਨ ਹੀ ਹੁੰਦਾ ਸੀ,
ਅਬ ਮਾਨੈ ਬਹੁ ਆਨ ਜਹਾਨ।
ਪਰ ਹੁਣ ਤੇ ਬਹੁਤ ਜ਼ਿਆਦੇ ਲੋਕ ਆਉਂਦੇ ਐ ਜਿਹਦੇ ਕਰਕੇ ਧਨ ਵਿੱਚ ਵਾਧਾ ਹੋ ਗਿਆ।
ਚਮੰਦਨ ਤੇ ਸੁਣ ਗਤ ਦਾਨੀ।
ਤੇ ਜਦੋਂ ਸਤਿਗੁਰਾਂ ਨੇ ਇਹਨਾਂ ਦੇ ਲੋਭ ਭਰੇ ਬਚਨਾਂ ਨੂੰ ਸੁਣਿਆ, ਕਿਉਂਕਿ ਮਹਾਰਾਜ ਤੇ ਸਭ ਕੁਝ ਜਾਣਦੇ ਸਨ ਵੀ ਕਿਵੇਂ ਲੋਭ ਦੇ ਅਧੀਨ ਹੋ ਕਰਕੇ ਇਹ ਕਹਿੰਦੇ ਹਨ।
ਸਹਿਜ ਸੁਭਾਇਕ ਬੋਲੇ ਬਾਨੀ।
ਕਹਿੰਦੇ ਫਿਰ ਸਤਿਗੁਰੂ ਜੀ ਸਹਿਜ ਦੇ ਵਿੱਚ, ਕਿਉਂਕਿ ਸਹਿਜ ਨਹੀਂ ਗਵਾਉਣਾ ਚਾਹੀਦਾ, ਸਥਿਤੀ ਜਿੱਦਾਂ ਦੀ ਮਰਜ਼ੀ ਆਵੇ, ਸਮਾਂ ਜਿੱਦਾਂ ਦਾ ਮਰਜ਼ੀ ਆਵੇ, ਪਰ ਮਨੁੱਖ ਨੂੰ ਆਪਣੇ ਜੀਵਨ ਦਾ ਸਹਿਜ ਨਹੀਂ ਛੱਡਣਾ ਚਾਹੀਦਾ। ਤੇ ਮਹਾਰਾਜ ਘਬਰਾਏ ਨਹੀਂ, ਮਹਾਰਾਜ ਨੇ ਇਹਨਾਂ ਨੂੰ ਕੁਝ ਮਾੜਾ ਨਹੀਂ ਬੋਲਿਆ, ਕਿਉਂਕਿ ਸਤਿਗੁਰੂ ਸਭਨਾਂ ਦਾ ਭਲਾ ਮਨਾਇਂਦਾ, ਸਤਿਗੁਰੂ ਜੀ ਤੇ ਸਮੁੱਚੀ ਮਾਨਵਤਾ ਦਾ ਭਲਾ ਕਰਨਾ ਚਾਹੁੰਦੇ ਹੈ। ਤੇ ਮਹਾਰਾਜ ਨੇ ਬੜੇ ਸਹਿਜ ਦੇ ਨਾਲ ਇਹ ਬਚਨ ਕਹੇ।
ਲੰਗਰ ਵਿਖੈ ਗਮਨ ਕਰ ਜਾਵਹੁ।
ਤੇ ਮਹਾਰਾਜ ਕਹਿੰਦੇ ਭਾਈ ਤੁਸੀਂ ਲੰਗਰ ਵਿੱਚ ਜਾਣਾ ਕਰੋ।
ਜਿਤੋ ਅੰਨ ਚਾਹੋ ਤਹ ਖਾਵਹੁ।
ਤੇ ਮਹਾਰਾਜ ਕਹਿੰਦੇ ਐ ਜਿੰਨੇ ਅੰਨ ਦੀ, ਜਿੰਨੇ ਭੋਜਨ ਦੀ ਤੁਹਾਨੂੰ ਲੋੜ ਹੈ ਤੇ ਜਾ ਕਰਕੇ ਖਾ ਲਓ, ਕਿਉਂਕਿ ਲੰਗਰ ਹੈ ਹੀ ਲੋੜਵੰਦਾਂ ਲਈ। ਮੈਂ ਕਾਫੀ ਦਫਾ ਇਹ ਬੇਨਤੀ ਕੀਤੀ ਹੈ ਵੀ ਲੰਗਰ ਜਿਹੜਾ ਹੈ ਇਹ ਫਾਰਸੀ ਭਾਸ਼ਾ ਦਾ ਸ਼ਬਦ ਹੈ, ਜਿਹਦਾ ਅਰਥ ਹੈ ਜਿੱਥੋਂ ਗਰੀਬ ਨੂੰ, ਭੁੱਖੇ ਨੂੰ, ਬੇਸਹਾਰੇ ਨੂੰ, ਲੋੜਵੰਦ ਨੂੰ ਅੰਨ ਮਿਲੇ। ਉਹ ਲੋੜਵੰਦ ਕੋਈ ਵੀ ਹੋ ਸਕਦਾ, ਲੋੜਵੰਦ ਮੈਂ ਵੀ ਹੋ ਸਕਦਾ, ਤੁਸੀਂ ਵੀ ਹੋ ਸਕਦੇ ਹੋ, ਕੋਈ ਅਮੀਰ ਬੰਦਾ ਵੀ ਆ ਕੇ ਲੰਗਰ ਛਕ ਸਕਦਾ, ਕੋਈ ਗਰੀਬ ਵੀ ਲੰਗਰ ਛਕ ਸਕਦਾ, ਕਿਉਂਕਿ ਗੁਰੂ ਘਰ ਦੀ ਮਰਜ਼ਾਦਾ ਤੇ ਸਾਰਿਆਂ ਲਈ ਬਰਾਬਰ ਹੈ। ਪਿਛਲੇ ਸਮੇਂ ਵਿੱਚ ਆਪਾਂ ਇਤਿਹਾਸ ਦੀ ਕਥਾ ਕਰ ਰਹੇ ਸੀ ਕਿ ਗੁਰੂ ਅੰਗਦ ਸਾਹਿਬ ਜੀ ਆਪ ਗੁਰਸਿੱਖਾਂ ਦੇ ਬਰਾਬਰ ਪੰਗਤ ਵਿੱਚ ਬੈਠ ਕੇ ਉਹੀ ਭੋਜਨ ਛਕਦੇ ਸਨ ਜਿਹੜਾ ਭੋਜਨ ਗੁਰੂ ਕੇ ਸਿੰਘਾਂ ਨੇ ਛਕਣਾ। ਮਾਤਾ ਖੀਵੀ ਜੀ ਨੇ ਆਪ ਹੱਥਾਂ ਦੇ ਨਾਲ ਗੁਰੂ ਕੇ ਸਿੱਖਾਂ ਨੂੰ ਘਿਓ ਵਾਲੀ ਖੀਰ ਬਣਾ ਕਰਕੇ ਛਕਾਉਣੀ। ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਖਿਆਲੀ, ਕਿਉਂਕਿ ਇੱਕ ਮਾਤਾ ਖੀਵੀ ਜੀ ਹਨ ਜਿਨ੍ਹਾਂ ਦਾ ਨਾਮ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਆਉਂਦਾ। ਕਦੇ ਉਹਨਾਂ ਦੇ ਜੀਵਨ ਨੂੰ ਪੜ੍ਹ ਕੇ ਅਸੀਂ ਵੇਖੀਏ ਵੀ ਕਿੰਨਾ ਉੱਚਾ ਸੁੱਚਾ ਜੀਵਨ ਸੀ, ਕਿਵੇਂ ਉਹਨਾਂ ਨੇ ਗੁਰੂ ਕੇ ਸਿੱਖਾਂ ਨੂੰ ਆਪਣੇ ਪੁੱਤਰਾਂ ਦੇ ਨਾਲੋਂ ਵੱਧ ਕੇ ਪਿਆਰ ਕੀਤਾ, ਕਿਉਂਕਿ ਉਹਨਾਂ ਦੀ ਨਿੱਜੀ ਸੋਚ ਨਹੀਂ ਸੀ। ਤੇ ਮਹਾਰਾਜ ਕਹਿੰਦੇ ਭਾਈ ਜੇ ਸੰਗਤ ਦੀ ਧਨ ਮਾਇਆ ਆਉਂਦਾ ਹੈ, ਉਹਦੇ ਨਾਲ ਬੜੇ ਕਾਰਜ ਹੁੰਦੇ। ਦੇਖੋ ਇਹ ਤੇ ਸਾਨੂੰ ਵੀ ਮੰਨਣਾ ਪਏਗਾ, ਭਾਵੇਂ ਅੱਜ ਮੌਜੂਦਾ ਸਮੇਂ ਦੀ ਗੱਲ, ਅਸੀਂ ਜੇ ਆਮਦਨ ਦੀ ਗੱਲ ਕਰਦੇ ਹਾਂ ਤਾਂ ਗੁਰੂ ਘਰ ਵਿੱਚ ਖਰਚੇ ਵੀ ਬੜੇ ਹੁੰਦੇ, ਇਹ ਤੇ ਤੁਹਾਨੂੰ ਮੰਨਣਾ ਪਏਗਾ। ਆਪਣਾ ਘਰ ਕਿੰਨਾ ਕੁ ਹੁੰਦਾ, ਸੀਮਤ ਜੇ ਹੁੰਦੇ ਆ ਨਾ ਆਪਾਂ, ਕੋਈ ਦੋ ਮੈਂਬਰ, ਚਾਰ ਮੈਂਬਰ, ਪੰਜ ਮੈਂਬਰ, ਵੱਡਾ ਪਰਿਵਾਰ ਹੋਏਗਾ ਦਸ ਮੈਂਬਰ, ਤੇ ਫਿਰ ਵੀ ਆਪਣਾ ਤਾਣਾ ਪੇਟਾ ਠੀਕ ਨਹੀਂ ਆਉਂਦਾ ਹਨ, ਕਿਉਂਕਿ ਮਹਿੰਗਾਈ ਦਾ ਸਮਾਂ। ਪਰ ਗੁਰੂ ਘਰ ਦੇ ਏਡੇ ਵੱਡੇ ਪ੍ਰਬੰਧ ਨੂੰ ਚਲਾਉਣਾ, ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਲੰਗਰ ਛਕਦੀਆਂ, ਬਿਜਲੀ ਦੇ ਖਰਚੇ, ਕਿੰਨੇ ਤਰ੍ਹਾਂ ਦੇ ਖਰਚੇ ਜਿਹੜੇ ਹੁੰਦੇ ਆ। ਸੋ ਇਹ ਚੀਜ਼ਾਂ ਵੀ ਸਾਨੂੰ ਨਾਲ ਨਾਲ ਸੋਚਣੀਆਂ ਪੈਣੀਆਂ ਨੇ, ਕਿਉਂਕਿ ਸਾਰਾ ਕੁਝ ਮਾਇਆ ਦੇ ਨਾਲ ਹੀ ਚੱਲਦਾ, ਪੈਸੇ ਦੇ ਨਾਲ ਹੀ ਚੱਲਦਾ ਹੈ ਨਾ। ਅਸੀਂ ਆਮਦਨ ਵੇਖਦੇ ਹਾਂ ਤੇ ਖਰਚ ਨਹੀਂ ਵੇਖਦੇ। ਇਸ ਕਰਕੇ ਮਹਾਰਾਜ ਨੇ ਆਖਿਆ ਵੀ ਜੇ ਸੰਗਤ ਦੀ ਮਾਇਆ ਆਉਂਦੀ ਹੈ ਭਾਈ, ਇਹਦੇ ਨਾਲ ਕਾਰਜ ਵੀ ਤੇ ਬਹੁਤ ਹੁੰਦੇ ਆ ਨਾ।
ਨਗਰ ਵੀ ਵਸਾਇਆ ਤੇ ਇਹਦੇ ਨਾਲ ਗੁਰੂ ਕੇ ਲੰਗਰ ਵੀ ਚੱਲਦੇ ਹੈ। ਤੇ ਮਹਾਰਾਜ ਕਹਿੰਦੇ ਤੁਸੀਂ ਲੰਗਰ ਵਿੱਚ ਜਾ ਕਰਕੇ ਲੋੜ ਦੇ ਮੁਤਾਬਕ ਭੋਜਨ ਛਕ ਲਵੋ।
ਦੇਸ਼ ਵਿਦੇਸ਼ੀ ਸੰਗਤ ਸਾਰੀ।
ਤੇ ਮਹਾਰਾਜ ਕਹਿੰਦੇ ਐ ਜਿੰਨੀਆਂ ਵੀ ਸੰਗਤਾਂ ਦੇਸ਼ ਵਿਦੇਸ਼ ਤੋਂ ਭਾਵ ਦੂਰ ਦਰਾਂਡੇ ਤੋਂ ਆਉਂਦੀਆਂ ਨੇ, ਕਿਉਂਕਿ ਗੁਰੂ ਘਰ ਦੇ ਵਿੱਚ ਸੀਮਤ ਦਾਇਰੇ ਦੇ ਲੋਕ ਤੇ ਆਉਂਦੇ ਨਹੀਂ। ਜੇ ਤੁਸੀਂ ਕਹੋ ਵੀ ਮਸਤੂਆਣਾ ਸਾਹਿਬ ਕੇਵਲ ਬਡਰੁੱਖਿਆਂ ਦੇ ਲੋਕ ਆਉਂਦੇ ਐ, ਬਹਾਦਰਪੁਰ ਦੇ ਆਉਂਦੇ ਐ, ਚੰਗਾਲ ਦੇ ਆਉਂਦੇ ਨਾ, ਪਤਾ ਨਹੀਂ ਕਿੱਥੋਂ ਸੰਗਤ ਆ ਜਾਏ। ਦੋ ਦੋ ਸੌ ਕਿਲੋਮੀਟਰ ਤੋਂ ਸੰਗਤ ਚੱਲ ਕੇ ਆਉਂਦੀ ਹੈ। ਸੰਗਤ ਦੀ ਕੋਈ ਗਿਣਤੀ ਵੀ ਜਿਹੜੀ ਹੈ ਨੀਅਤ ਨਹੀਂ ਹੁੰਦੀ ਵੀ ਇੰਨੀ ਸੰਗਤ ਆਏਗੀ, ਕੋਈ ਅੰਦਾਜ਼ਾ ਨਹੀਂ। ਐ ਨਹੀਂ ਪਤਾ ਹਜ਼ਾਰ ਸੰਗਤ ਕਿੱਧਰੋਂ ਆ ਜਾਏ, ਬੱਸ ਭਰ ਕੇ ਕਿੱਧਰੋਂ ਆ ਜਾਏ, ਲੰਗਰ ਤੇ ਛਕਾਉਣਾ ਪਏਗਾ ਨਾ। ਇਸ ਕਰਕੇ ਮਹਾਰਾਜ ਕਹਿੰਦੇ ਜਿੰਨੀਆਂ ਵੀ ਸੰਗਤਾਂ ਦੂਰ ਦਰਾਂਡੇ ਤੋਂ ਆਉਂਦੀਆਂ ਹਨ।
ਚੱਲ।